ਲਓ ਜੀ ਬੂਆ।
ਹੋਰ ਠੀਕ ਆ?
ਲੈ ਬਾਈ ਬ- ਪਾਪਾ ਅੱਜ ਭੈਣ ਭਾਈ ਕਾ ਕਈ ਦਿਨਾਂ ਬਾਅਦ ਇਕੱਠੇ ਹੋਏ।
ਮੇਰਾ ਤਾਂ ਕੱਦੀ ਯਾਦ ਆਉਂਦੀ ਸੀ।
ਨਾ ਨਾ ਸਹੀ ਗੱਲ ਆ ਬੂਆ। ਦੇਖ ਲੈ, ਮੈਨੂੰ ਮੈਨੂੰ ਕਈ ਵਾਰ ਕਹਿ ਲਿਆ ਪਾਪਾ ਜੀ ਨੇ, ਬਿੰਦੇ ਯਾਰ ਚੱਲ ਆਪਾਂ ਬੂਆ ਕੋਲ ਦਾ ਘੁੰਮ ਆਈਏ, ਬੂਆ ਕੋਲ ਦਾ ਘੁੰਮ ਆਈਏ ਦੋਹਾਂ ਕੋਲ ਹੈ।
ਸਿਆਣਾ ਸਰੀਰ ਆ।
ਹਾਂ।
ਪਾਪਾ ਜੀ ਨਾ ਪਿਆਰ ਕਰੋ ਭੂਆ ਨੂੰ, ਇੱਧਰ ਆ ਰੋਂਦੀ ਆ।
ਉਹ ਕਹਿੰਦੀ ਮੇਰਾ ਦਾਦੂ।
ਅੱਜ ਬੂਆ ਜੀ ਨੂੰ ਅਸੀਂ ਨਾਲੇ ਲੈ ਆਂਦਾ।
ਹਾਂ।
ਸਰਪ੍ਰਾਈਜ਼ ਦੇਤਾ ਡੈਡੀ ਜੀ ਨੂੰ।
ਬੂਆ ਜੀ ਨੇ।
ਅੱਜ ਕਈ ਟਾਈਮ ਦੇ ਕਹਿੰਦੇ ਤੇ।
ਹਾਂ, ਪਾਪਾ ਪਾਪਾ ਜੀ ਨੂੰ ਨਹੀਂ ਪਤਾ ਵੀ ਬੂਆ ਨੇ ਆਉਣਾ ਨਾਲ।
ਹੋਰ ਉਹਨੂੰ ਇੰਨਾ ਪਤਾ ਤਾਂ ਵੀ ਅੱਜ ਉੱਥੇ ਜਾਣਾ ਹੈ।
ਹਾਂ।
ਐ ਨਹੀਂ ਤੇ ਪਤਾ ਮੇਰੀ ਭੈਣ ਨੇ ਆਉਣਾ।
ਮੇਰੀ ਭੈਣ ਨੇ ਆਉਣਾ, ਸਹੀ ਗੱਲ ਆ ਭਾਈ। ਹੈ ਉਹ ਲਿਆਓ ਕੁਰਸੀਆਂ ਕਰਸੀਆਂ, ਦੋ ਬੂਆ ਨੂੰ ਕੁਰਸੀ।
ਆਈ ਆਪਣਾ ਖੂਨ ਆ ਜਿਹੜਾ।
ਹਾਂ।
ਆਪਣਾ ਉਬਲਦਾ।
ਬਿਲਕੁਲ, ਮਿਲਣੇ ਨੂੰ ਵੀ ਭਾਈ ਮਿਲੀਏ ਹਨਾ।
ਮੈਂ ਨਹੀਂ ਆਣਾ।
ਕਈ ਵਾਰ ਕਈ ਵਾਰ ਕਹਿ ਲਿਆ ਪਾਪਾ ਜੀ ਨੇ।
ਹਾਂ, ਮੈਨੂੰ ਤਾਂ ਮਜ਼ਾ ਆ ਗਿਆ, ਹੁਣ ਮੇਰੇ ਤੋਂ ਜਾ ਨਹੀਂ ਹੁੰਦਾ ਭਾਈ, ਸਾਈਕਲ ਪਰ ਨਹੀਂ ਜਾ ਹੁੰਦਾ।
ਦੂਰ ਦਾ ਸਫ਼ਰ।
ਮੈਂ ਮੈਂ ਸਾਈਕਲ ਪਰ ਘੁੰਮਿਆ ਆਉਂਦਾ ਤਾਂ।
ਹਾਂ, ਮੰਮੀ ਇੱਧਰ ਬਹਿ ਜਾ।
ਅਗਰ ਮੈਂ ਪੁੱਛਦਾ ਵੀ ਨਹੀਂ ਕਿਸੇ ਨੂੰ।
ਹੂੰ।
ਜਾਂ ਸਾਈਕਲ ਪਰ ਚੱਲ ਜਾਂਦਾ।
ਮੈਂ ਵੀ ਹੁਣ ਬਿਮਾਰ ਜੀ ਕਰਕੇ ਹੀ ਨਹੀਂ ਲੈਂਦੀ ਨਾ ਉਹ ਆਉਣੇ ਦਾ, ਉਹਨਾਂ ਨੂੰ ਵੀ ਨਹੀਂ ਕਹਿੰਦੀ ਹੈਗੀ।
ਹੂੰ।
ਬਿਮਾਰ ਜੀ ਰਹਿੰਦੀ।
ਉਹ ਬੰਦਾ ਅਗਲਾ ਕਹਿੰਦਾ ਕੋਈ ਜ਼ਿਆਦਾ ਨਾ ਉਲਝ ਜਾਓ।
ਹੂੰ। ਇਹ ਤਾਂ
ਹੋਰ ਤਾਂ ਕਰਕੇ ਨਹੀਂ ਉਹ ਕਰਦੇ ਉਹ।
ਹੂੰ। ਓਏ ਲੱਡੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ।
ਦੇਖੀ ਕੁੜੀਆਂ ਉੱਧਰ ਚੱਲੀਆਂ।
ਆ ਲੱਡੂ ਆ ਲੱਡੂ ਵੀ ਅੱਜ ਬੂਈਰਾਂ ਦੇ ਘਰਾਂ ਜਾਏ ਆ ਪਹਿਲੀ ਵਾਰੀ।
ਲੱਡੂ ਵੀ ਹਾਂ।
ਲੱਡੂ ਵੀ ਪਹਿਲੀ ਵਾਰ ਗਏ ਆ।
ਦਾਦੀ ਬੂਈ ਦੇ ਘਰਾਂ ਜਾਇਆ।
ਦੇਖੀ ਲੈ, ਦੇਖਦਾ ਦੇਖ ਕਿੱਦਾਂ। ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੰਡ ਬਹੁਤ ਹੋ ਗਈ ਹੈ ਜੀ, ਲੌਸਮੈਂਟ ਕੀਤੀ ਜਾਂਦੀ ਆ।
ਗਰਮੀ ਦੇਖ।
ਮਨਕੀਰਤ।
ਗਰਮੀ ਹੈਗਾ ਹੈਗਾ ਬੂਆ, ਲਾਉਨੇ ਆ ਪੱਖਾ।
ਪੱਕਾ ਨਹੀਂ ਹੈਗਾ? ਉਹ ਲਾ ਲਓ।
ਲਿਆਓ ਭਾਈ ਪੱਖਾ ਚੱਕ ਕੇ।
ਪੱਖਾ।
ਤੇ
ਆ ਜਾ ਉਰੇ ਨੂੰ ਪਿਆਰ ਕਰ।
ਆ ਭਾਈ ਪਿਆਰ ਕਰੇ ਬੂਆ।
ਮੂਲ ਨਾਲ।
ਇੱਕ ਹਾਂ, ਇੱਕ ਵੀਡੀਓ 'ਚ ਕਮੈਂਟ ਆਇਆ ਹੋਇਆ ਤਾਂ ਕਹਿੰਦੇ
ਪਾਸ ਹੋ ਗਈ। ਦੂਈ ਮਾ।
ਅਗਮ ਨਹੀਂ ਆਉਂਦੀ, ਉਹੀ ਤਾਂ ਗੱਲ ਆ।
ਹਾਂ।
ਅਗਮ ਦੀ ਡਿਮਾਂਡ ਹੋਣ ਲੱਗ ਗਈ।
ਕਹਿੰਦੇ ਅਗਮ ਨਹੀਂ ਭਾਈ ਦਿਖਦੀ।
ਬੁਲਾ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਆ, ਅਗਮ ਆਉਂਦੀ ਤਾਂ ਹੈਗੀ ਆ ਜੀ, ਪਰ ਉਸ ਟਾਈਮ, ਹਾਂ, ਉਸ ਟਾਈਮ ਕਈ ਵਾਰ ਬਲੌਗ ਨਹੀਂ ਬਣਦਾ ਹੁੰਦਾ ਜਦੋਂ ਅਗਮ ਆਉਂਦੀ ਆ।
ਬਲੌਗ ਨਹੀਂ ਬਣਦਾ ਹੁੰਦਾ।
ਲਿਆਓ ਭਾਈ ਪਾਣੀ ਘੁੱਟ।
ਬਿੰਦੇ ਕੋਲੋਂ ਕਰ ਲਓ ਭੈਣ ਜੀ ਪਾਣੀ ਪੀ ਕੇ।
ਹਾਂ ਹਾਂ।
ਕੁੜੀਆਂ?
ਕੁੜੀਆਂ ਠੀਕ।
ਛੋਟੀ ਛੋਟੀਆਂ।
ਹਾਂ, ਠੀਕ ਠੀਕ ਆ।
ਪਾਸ ਪੂਸ ਹੋ ਗਈਆਂ?
ਹੁਣ ਤਾਂ ਸੋਹਣੀਆਂ ਬੜਬੜੀਆਂ ਹੋ ਗਈਆਂ।
ਹੁਣ ਤਾਂ ਖਾਸੀਆਂ ਲੰਮ
ਅੱਠਵੀਂ ਮੈਂ ਹੋ ਗਈਆਂ ਛੋਟੀਆਂ ਵੀ।
ਅੱਛਾ।
ਹਾਂ।
ਅਸ਼ਮੀਤ ਗਿਆਰਵੀਂ ਮੈਂ ਹੋ ਗਈ।
ਹੁਣ ਤਾਂ ਲੰਬੀਆਂ ਲੰਜੀਆਂ ਹੋ ਗਈਆਂ।
ਪਾਣੀ ਪੀ ਲੈ ਹੁਣ।
ਹਾਂ, ਫਿਰ ਤਾਂ ਖਾਲੀ ਅੱਗੇ।
ਉਹਦਾ ਉਹਦਾ ਮੈਂ ਸਗੋਂ ਵੀਰ ਨੂੰ ਕਹਾ, ਮੈਂ ਕਿਹਾ ਵੀਰ ਪੰਜ ਚਾਰ ਸਾਲ ਤੱਕ, ਮੈਂ ਕਿਹਾ ਲੈ ਭਾਈ ਹੁਣ ਵਿਆਹ ਸ਼ੁਰੂ ਹੋ ਜਾਣੇ।
ਖਰਚਾ ਆ
ਕਿ ਨਹੀਂ ਬੂਆ?
ਪੰਜ ਚਾਰ ਸਾਲੇ ਲੱਗਣੇ।
ਪੰਜ ਚਾਰ ਸਾਲ ਅਸ਼ਮੀਤ ਗਿਆਰਵੀਂ ਚ ਹੋ ਗਈ।
ਹਾਂ।
ਉਹਨੇ ਮੈਂ ਹੁਣ ਮੰਨ ਲਓ ਜੇ ਬੀਏ ਵੀ ਕਰਨੀ ਹੋਈ ਚਾਰ ਪੰਜ ਸਾਲ ਚ, ਬੀਏ ਤੇ ਬਾਅਦ ਵਿਆਹ।
ਹਾਂ ਹਾਂ।
ਇੰਨਾ ਕਿ ਕੁੜੀਆਂ ਨੂੰ ਚਲੋ ਪੜਾ ਹੁੰਦਾ।
ਪੂਰਾ ਹੱਥ ਵਟਾਉਂਦੀ ਹੋਣੀ ਘਰਾਂ।
ਹਾਂ ਹਾਂ।
ਘਰਾਂ ਜੇ ਛੁੱਟੀ ਹੁੰਦੀ ਕਰਾਉਂਦੀ ਕੰਮ।
ਰੋਟੀ ਟੁੱਕ ਸਭ ਕੁਝ ਕਰਦੀ ਹੋਣੀ।
ਨਹੀਂ, ਨਿਆਣੇ ਪਾਪਾ ਜੀ ਸਾਰੇ ਲੱਗੇ ਹੋਏ ਨੇ।
ਪੜ੍ਹਾਈ ਦਾ ਰਹਿੰਦਾ
ਨਿਆਣੇ ਸਾਰੇ ਜਾਣਦਾ।
ਉਹ ਮੁੰਡਾ ਇੱਕ ਬਹੁਤ ਤੇਜ਼ ਤਾਂ ਮੁੰਡਾ ਨਾਲ ਦੀ ਨਾਲ ਕਰਾਉਂਦਾ ਤਾਂ ਕਹਿੰਦੇ ਵੀ ਜਿਹੜੇ ਕੋਈ ਰਿਸ਼ਤਾ ਆਉਂਦਾ, ਕਿਆ ਨਾਮ ਉਹਦਾ?
ਫਤਿਹ, ਫਤਿਹ, ਉਹ ਰਿਸ਼ਤੇ ਵਾਲੀ ਦਾ।
ਕੋਈ ਰਿਸ਼ਤੇਦਾਰ ਆਉਂਦਾ, ਇਹਨੂੰ ਬਹੁਤ ਚਾਅ ਚੜਦਾ ਹੈ ਮੁੰਡੇ ਨੂੰ।
ਹਾਂ।
ਬਹੁਤ ਸਾਰਾ ਕੁਛ ਨਾਲ ਰੋਟੀ ਪਾਣੀ ਉਹਨੇ ਸਭ ਕੁਝ ਆਪ ਰੱਖਿਆ ਲਿਆ ਕੇ।
ਹਾਂ, ਉਹ ਤਾਂ ਬਹੁਤ ਚੰਟਾ ਹੈ। ਕਹਿੰਦਾ ਮੈਂ ਸਿੰਗਰ ਬਣਨਾ।
ਚੰਗਾ ਭਾਈ, ਮਸੀਂ ਰੱਬ ਨੂੰ ਦੇਖਿਆ, ਮਸੀਂ ਦਿਖਾਏ।
ਸਿੰਗਰ ਬਣਨਾ ਉਹਨੇ ਹੈਂ।
ਹਾਂ, ਮੂਸੇ ਵਾਲੇ ਦਾ ਬਹੁਤ ਤਕੜਾ ਫੈਨ ਆ ਉਹ।
ਨੂਰ ਆ ਗਿਆ ਕਰਦਾ ਪੁੱਤ? ਅੱਛਾ।
ਹੂੰ, ਨਿਆਣੇ ਭਾਈ ਚਲੋ ਮਾਲਕ ਨੇ।
ਮਹਾਰਾਜ ਦੀ ਦਾਤ ਆ ਜਿਹੜੀ।
ਇਹਨਾਂ ਨੂੰ ਦੇਖ ਕੇ ਅਸੀਂ ਹੌਸਲਾ ਹੋ ਜਾਂਦਾ।
ਹਾਂ।
ਖਾਣੇ ਤਾਂ ਆਪਣੇ ਆਪਣੇ ਕਰਮ ਆ।
ਆਪਣੇ ਆਪਣੇ ਘਰ।
ਪੋਤੇ ਨੂੰ ਕਾਹਦੇ ਹੁੰਦੇ ਤੀ, ਕਿਆ ਹੁੰਦਾ ਉਹਨੂੰ?
ਕਿਆ?
ਰਣਜੀਤ ਦੇ ਮੁੰਡੇ ਨੂੰ।
ਢਿੱਡ ਮਾ ਦਰਦ ਹੋਈ ਜਾਂਦਾ।
ਵੈਸੇ ਹੀ ਹੋ ਗਿਆ ਹੋਣਾ, ਗਰਮੀ ਗੁਰਮੀ ਕਰਕੇ ਹੋ ਜਾਂਦਾ।
ਕੰਨੀ ਗਰਮੀ।
ਕਹਿੰਦੇ ਪੀਜੀਆਈ ਵੀ ਦਿਖਾ ਲਿਆ।
ਪੀਆਈ ਦਵਾਈ ਚੱਲਦੀ ਆ ਕਹਿੰਦੇ।
ਅੱਛਾ।
ਹੂੰ, ਵੀ ਉਹ ਪਤਾ ਲੱਗਦਾ ਨਹੀਂ ਹੈ ਕਿ ਟੈਸਟ ਕਰਾਏ
ਹੁਣ ਅਜੇ ਰਿਪੋਰਟਾਂ ਆਉਣੀਆਂ ਏ।
ਰਿਪੋਰਟਾਂ ਆਉਣੀਆਂ।
ਦੋ ਫਰ ਜਾਇਆ ਈ।
ਅੱਛਾ, ਚੱਲ ਲੱਗ ਲੱਗ ਜਾਣਾ ਪਤਾ।
ਹੂੰ, ਹੋ ਜਾਣਾ ਚੱਲ ਸੈੱਟ। ਉੱਥੇ ਤਾਂ ਬੂਆ ਪੀਜੀਆਈ ਤਾਂ ਫਿਰ ਉਹ ਜੜ ਤੇ ਫੜ ਲੈਂਦੇ ਬਿਮਾਰੀ ਨੂੰ ਉਹ।
ਪੀਜੀਆਈ ਤਾਂ ਬਹੁਤ ਬਥੇਰੇ।
ਹਾਂ, ਚੱਲ ਕੋਈ ਹੈ ਬੜੀ ਗੱਲ ਵੀ ਨਹੀਂ ਇਹ, ਕਈ ਵਾਰ ਮਾੜੀ ਮੋਟੀ ਇਨਫੈਕਸ਼ਨ ਹੋ ਜਾਂਦੀ ਏ ਅੰਦਰ ਨਾ। ਨਿਆਣੇ ਹੁਣ ਤੈਨੂੰ ਪਤਾ ਅਹ ਖਾਈ ਜਾਂਦੇ ਮਾੜਾ ਮੋਟਾ ਇੱਧਰ।
ਆ ਖਾਈ ਜਾਂਦੇ ਹੱਟੀ ਉਂਟੀਆਂ।
ਹਾਂ, ਉਹੀ ਉਹੀ ਚੀਜ਼ ਮੈਂ ਕਹਿੰਦਾ।
ਅਮਰੂਦ ਮਰਾਦ ਖਾਈ ਜਾਂਦੇ ਨਾ, ਉਹ ਵੀ ਹੋਣਾ ਹੈ।
ਜੌੜੀਆਂ।
ਹਾਂ।
ਹਾਂ।
ਉਹ ਮੁੰਡੇ
ਮੁੰਡੇ ਪੰਜਵੀਂ ਪੰਜਵੀਂ ਮਾ।
ਉਹ ਪੰਜਵੀਂ ਪੰਜਵੀਂ ਉਹ ਹਾਂ, ਛੋਟੇ ਤੇ ਨਾ।
ਹੂੰ। ਫਤਿਹ ਫਤਿਹ ਦਾ ਲੱਗਦਾ ਏ ਵੀ ਜਿੱਦਾਂ ਕਿਤੇ ਪੰਦਰਾਂ ਸੋਲਾਂ ਸਾਲ ਦਾ ਹੋ ਗਿਆ ਹੁੰਦਾ ਉਹ ਨਿੱਗਰਾ ਸਰੀਰ ਤੇ ਉਹ।
ਅਜਾ ਅਜਾ ਹੈ ਤਾਂ ਗਿਆਰਾਂ ਬਾਰਾਂ ਕੁ ਸਾਲ ਦਾ।
ਗਿਆਰਾਂ ਬਾਰਾਂ ਸਾਲ ਦਾ, ਹਾਂ।
ਹੱਡ ਪੈਰਾਂ ਤੇ ਖੁੱਲਾ ਉਹ।
ਹਾਂ।
ਹੱਡਾਂ ਪੈਰਾਂ ਤੇ ਖੁੱਲਾ।
ਉਹ ਖੁਰਾਕ ਵੀ ਹੁੰਦੀ ਹੈ ਬਾਜੇ ਨਾਲ, ਖੁਰਾਕ ਸੋਹਣੀ ਖਾਂਦਾ, ਬਾਜਾ ਘੱਟ ਖਾਂਦਾ ਏ।
ਉਹਦਾ ਨਾਨਾ ਮਾਮਾ ਮਾਂ ਵੀ ਸੋਹਣੀ ਲੰਬੀ ਆ।
ਉਹ ਹਾਂ, ਆਪਣੇ ਨਾਨਕਿਆਂ ਪਰ ਚਲੇ ਗਿਆ।
ਨਾਨਕਿਆਂ ਪਰ।
ਹਾਂ, ਉਹ- ਉਹ- ਉਹਦਾ ਦੇਖ ਲਓ ਤੁਸੀਂ ਹੁਣ ਆਪਣਾ ਮਾਸੜ ਜੀ ਦਾ ਕੱਦ ਕਾਠ ਕਿੰਨਾ ਉਹਦੇ ਨਾਨੇ ਦਾ।
ਹਾਂ।
ਉਹ ਉਹਨਾਂ ਦਾ ਕੱਦ ਬਹੁਤ ਆ।
ਕੱਦ ਬਹੁਤ ਲੰਮ- ਲੰਮ- ਲੰਬੇ ਬਹੁਤ ਆ।
ਉਹਦਾ ਘੱਟੋ ਘੱਟ ਹੋਣੇ ਮੈਂ ਕਹਿੰਦਾ ਛੇ ਫੁੱਟ ਤਿੰਨ ਚਾਰ ਇੰਚ ਦੇ। ਹੂੰ, ਕੱਦ ਬਹੁਤ ਆ। ਉਹ ਨਾਨਕਿਆਂ ਪਰ ਆਪਣਿਆਂ ਪਰ। ਚਲੋ ਵਧੀਆ, ਨਿਆਣਾ ਥੋੜਾ ਜਿਹਾ।
ਨਿਆਣਾ ਭਾਈ।
ਨਿਆਣੇ ਤਾਂ ਲੰਬਾ ਲੰਜਾ ਹੀ ਚਾਹੀਦਾ।
ਹਾਂ।
ਪਰ ਹੁਣ ਕਿਆ ਕਰੇ ਜਿਹੜੇ ਨਿਆਣੇ ਦੀ ਹੋਈ।
ਨਾਨਾ ਮਾਮਾ ਤਾਂ ਉਹਦੇ ਦੇ ਵੀ ਸੋਹਣੇ ਆ ਲੰਬੇ, ਪਰ ਰਣਜੀਤ ਮੰਦਰਾ ਹੈ, ਮੈਂ ਮੰਦਰੀ ਆ।
ਹਾਂ ਵੀ ਨਹੀਂ, ਉਹ ਉਹ ਤਾਂ ਫੁੱਫੜ ਜੀ ਦੀ ਵੀ ਸਿਹਤ ਬਹੁਤ ਤੀ।
ਹਾਂ।
ਫੁੱਫੜ ਜੀ ਦੀ ਵੀ ਛੇ ਫੁੱਟ ਤੇ ਬਾਹਰ ਤੀ ਸਿਹਤ, ਪਰ ਪਰ ਬੂਆ ਸਾਡੀ ਭਾਈ ਮਧਰੀ ਤੀ।
ਮੈਂ ਮੰਦਰੀ ਸੀ।
ਹਾਂ।
ਮੇਰੇ ਪਰ ਚਲੇ ਗਏ ਨਿਆਣੇ।
ਹਾਂ, ਗੱਲ ਆ ਹੈ।
ਨਿਆਣੇ ਹਾਂ, ਤਾਂ ਕਰਕੇ।
ਨਿਆਣੇ ਤੇਰੇ ਪਰ ਆਉਗੇ ਭਾਈ।
ਚਲੋ ਠੀਕ, ਤੰਦਰੁਸਤੀ।
ਚੱਲ ਊਂ ਨਿਆਣੇ ਠੀਕ ਆ ਮੇਰੇ ਸਾਰੇ।
ਨਹੀਂ ਉਹ ਹਾਂ, ਲੈ ਐਡਾ ਕੰਮ ਖੜਾ ਕਰਿਆ ਵਾ ਕਿਤੇ ਖਾਲਾ ਜੀ ਦਾ ਬਾੜਾ।
ਰਾਜਾ ਬੜਾ ਐਡਾ ਬੜਾ ਕੰਮ ਕਰਨਾ
ਹਾਂ,
ਕੋਈ ਸੌਖਾ ਥੋੜਾ ਕਰਨਾ ਇਹ।
ਬਹੁਤ
ਇਹ ਵੀ ਕੋਈ ਸਾਂਭ ਸਕਦਾ ਕੰਮ ਇਹਨਾਂ।
ਉਹਨਾਂ ਨੇ ਹੀ ਵਿਚਾਰਿਆਂ ਨੇ ਸਾਨੂੰ ਲਾਈਨ ਪਾਇਆ ਇਹ।
ਹੋਰ ਹੋਰ
ਉਹਨਾਂ ਦੇ ਹੀ ਆ ਵਿਚਾਰਿਆਂ ਦਾ ਉਹ ਹੋਇਆ, ਧੰਨਵਾਦ ਹੋਇਆ।
ਹੋਰ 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 ਅਸੀਂ ਤਾਂ ਆਪ ਕਹਿੰਦੇ ਆ ਵੀ ਭਾਈ ਉਹਨਾਂ ਨੇ ਕੰਮ ਤੋਰ ਕੇ ਦਿੱਤਾ।
ਸਾਡੇ ਨਿਆਣੇ ਰੋਟੀ ਖਾਂਦੇ ਕਰਦੇ।
ਹਾਂ,
ਮੈਨੂੰ ਉਹਨਾਂ ਦਾ ਹੀ ਬਾਰੇ ਬਹੁਤ ਹੌਸਲਾ।
ਹੂੰ।
ਹਾਂ,
ਉਹਨਾਂ ਨੇ ਸਾਡਾ ਕੰਮ ਤੋਰ ਸਾਨੂੰ ਤੋਂ ਚਲੋ ਕੰਮ ਕਰ ਲਾ ਤੇ ਉਹਨਾਂ ਨੇ ਹਨਾ।
ਕੰਮ ਤੋਰ ਨਿਆਣੇ ਲਾਈਨ
ਕੁਛ ਸਿੱਖੀ ਗਏ ਕੰਮ, ਕੁਛ ਫਿਰ ਪੁਆਟੀਆਂ।
ਹਾਂ
ਨਿਆਣੇ ਕੰਮ ਸਿੱਖ ਗਏ।
ਹਾਂ, ਕੰਮ ਜ਼ਿਆਦਾ
ਹਾਂ, ਆਹ ਗੱਲ ਆ।
ਲਾਈਨ ਪ- ਫੜ ਲਈ।
ਬਸ ਬਸ ਬਸ, ਜਿਹੜਾ ਇੱਕ ਪਤਾ ਗੱਲ ਕਿਆ ਬੂਆ, ਨਿਆਣੇ ਦੀ ਇੱਕ ਉਮਰ ਹੁੰਦੀ ਆ, ਉਹ ਉਮਰ ਚੋਂ ਜੇ ਨਿਆਣਾ ਟੱਪ ਗਿਆ, ਸਹੀ ਸਲਾਮਤ ਕੰਮਕਾਰ ਕਬੀਲਦਾਰੀ ਮਾ ਪੈ ਗਿਆ, ਫੇਰ ਨਿਆਣਾ ਬਚ ਜਾਂਦਾ। ਜੇ ਉਹ ਉਮਰ 'ਚ ਨਿਆਣਾ ਉਹ ਇੱਕ ਮਤਲਬ ਲਾ ਲਓ ਵੀ ਅਠਾਰਾਂ ਉੱਨੀ ਕੁ ਸਾਲ ਦੀ ਉਮਰ ਹੁੰਦੀ ਆ, ਉਹ ਲਾਈਨ ਜਿੱਧਰ ਨੂੰ ਨਿਆਣੇ ਨੇ ਫੜ ਲਈ, ਜੇ ਤਾਂ ਚੰਗੇ ਪਾਸੇ ਨੂੰ ਫੜ ਲਈ ਫਿਰ ਚੰਗੇ ਪਾਸੇ ਨੂੰ ਜਾਈ ਜਾਂਦਾ ਉਹ।
ਹਾਂ ਹਾਂ।
ਜੇ ਜਦ ਉਹਦੇ 'ਤੇ ਜ਼ਿੰਮੇਵਾਰੀ ਪੈ ਜਾਂਦੀ, ਜੇ ਉਹੀ ਦਿਨਾਂ 'ਚ ਨਿਆਣਾ ਮਾੜੇ ਪਾਸੇ ਨੂੰ ਪੈ ਗਿਆ ਫਿਰ ਮਾੜੇ ਪਾਸੇ ਨੂੰ ਪੈ ਜਾਂਦਾ।
ਇਹ ਵੀ ਸੋਬਤ ਬੈਠਣਾ ਉਹੀ।
ਹਾਂ, ਕਿ ਉਹ ਦਿਨਾਂ 'ਚ ਚਲੋ ਹੁਣ ਅਸੀਂ ਆਪਣਾ ਕੰਮਕਾਰ ਕਰਨ ਲੱਗ ਗਏ ਤੇ ਭਾਈ ਚਲੋ ਕੰਮ ਕਰ ਗਏ ਤੇ ਹਨਾ, ਕੋਈ ਵੀ ਨਿਆਣਾ ਇਹ ਐ ਨਹੀਂ ਕਹਿੰਦੇ ਵੀ ਅਸੀਂ ਜਿੰਨੇ ਵੀ, ਮੈਂ ਸਾਰਿਆਂ ਦੀ ਉਹ ਗੱਲ ਕਰਦਾ, ਕੋ- ਕੋਈ ਉਮਰ ਹੁੰਦੀ ਹੈ।
ਹਾਂ, ਸਾਰਿਆਂ ਦੀ ਉਹ ਗੱਲ ਕਰਦਾ।
ਹਾਂ ਹਾਂ ਬਿਲਕੁਲ।
ਕੋਈ ਕੋਈ ਜਿਹੜਾ ਨਸ਼ੇ ਪਰ ਪੈ ਜਾਂਦਾ ਨਾ, ਕੰਮ ਵਿਗੜ ਜਾਂਦਾ।
ਹਾਂ ਫੇਰ ਫੇਰ ਜੇ ਉਹੀ ਗੱਲ ਆ ਨਾ, ਜਿੱਧਰ ਨੂੰ ਇੱਕ ਵਾਰ ਨਿਆਣਾ ਲੱਗ ਗਿਆ ਬਾ ਫੇਰ ਉੱਧਰ ਨੂੰ ਇਹ ਹੋ ਜਾਂਦਾ। ਹੁਣ ਹੁਣ ਸਾਨੂੰ ਪਤਾ ਵੀ ਸਾਡੇ
ਇੱਕ ਹੋਰ ਕੰਮ ਹੋ ਗਿਆ।
ਕਿਆ ਹੋ ਗਿਆ?
ਸੂਟ ਮਿਲ ਗਏ ਦੋ ਹੋਰ।
ਮਾਰ ਮੌਜ ਫਿਰ।
ਬੱਲੇ, ਨੂਰ ਦਾ ਸੂਟ।
ਉਹ ਕਹਿੰਦੀ ਮੇਰੇ ਪਾ ਦੋ।
ਮਾਰ ਮੌਜ ਭਾਈ।
ਫੇ ਕੱਢਿਆ ਕਾਹਨੂੰ ਦਾ ਇਹਨੇ ਕਿੱਥੇ?
ਦੀਦੀ ਨੇ ਗਿਫਟ ਭੇਜਿਆ, ਜਿਹੜੀ ਮੀਤ ਦੀਦੀ ਨਣਦ ਆ।
ਅੱਛਾ ਅੱਛਾ।
ਸਿੰਮੀ ਨੇ ਸਿੰਮੀ ਨੇ ਲੈ ਕੇ ਦਿੱਤਾ ਇਹਨੂੰ।
ਅੱਛਾ, ਸਿੰਮੀ ਨੇ
ਲੈ ਕੇ ਦਿੱਤਾ ਇਹਨੂੰ ਗਿਫਟ ਸੂਟ ਦਾ।
ਉਹ ਜੋਤੀ ਦੀਦੀ ਆ ਜਿਹੜੀ, ਹਾਂ, ਉਹ ਉਹ ਉਹਨਾਂ ਦੀ ਕੁੜੀ ਨੇ ਗਿਫਟ ਕਰਿਆ ਨੂਰ ਨੂੰ।
ਚੱਲ ਅੰਦਰ ਰੱਖ ਆਈ, ਲਿਆ।
ਤੁਸੀਂ ਮੇਰੇ ਸੂਟ ਦੱਸੋ।
ਇਹ ਇਹ ਪਿਆਰ ਆ ਭਾਈ।
ਪਿਆਰ ਆ ਪਿਆਰ, ਹੋਰ ਹੋਰ।
ਭਾਈ ਦੋਹੇ ਸੋਹਣੇ।
ਹਾਂ, ਦਿਖਾਈ ਤਾਂ ਸੂਟ ਜੈਸਮੀਨ ਖੋਲ ਕੇ ਦੋਹੇ।
ਲੈ ਨਜ਼ਰ ਲੱਗ ਜੂਗੀ।
ਉਹ ਖੋਲ ਕੇ ਨਹੀਂ, ਏਦਾਂ ਹੀ ਕੱਲਾ ਕੱਲਾ ਕਰਕੇ।
ਨਜ਼ਰ ਲੱਗ ਜੂਗੀ।
ਲੈ।
ਕਹਿੰਦਾ ਕੌਣ ਆ ਦੱਸ।
ਹਾਂ। ਦੇਖ ਲਾ ਫੇਰ ਮੈਂ ਆ- ਆ- ਸਾਰੀ ਜ਼ਿੰਦਗੀ ਇਹਨਾਂ ਗੱਲ ਨਹੀਂ ਨਿਕਲਣੀ ਦੁਆਲੇ ਦਾ। ਫੇਰ ਮੈਂ ਉਹ ਆਏ ਨਹੀਂ, ਮੈਂ ਉਦਾਂ ਕਹਿੰਦਾ ਵੀ ਉਦਾਂ ਹੀ ਦਿਖਾ ਦੇ, ਇਦਾਂ ਹੀ ਤੈਂ ਲੱਗੇ ਵੇ।
ਮਿਲ ਗਈ ਤੁਹਾਨੂੰ।
ਖੋਲਣੇ ਤਾਂ
ਪਾਪਾ ਜੀ ਜੋਤ ਨੇ ਨਹੀਂ ਦਿੱਤੇ ਹੈਗੇ।
ਬੂਆ ਪਾਪਾ ਜੀ ਆ ਸਮਝੇ ਹੀ ਨਹੀਂ ਤੁਸੀਂ।
ਨਾ ਉਹ ਕਿਆ ਕਹਿੰਦੇ ਉਹਦੇ ਨੂੰ?
ਸਿੰਮੀ ਉਹ ਮੀਤ ਦੀਦੀ ਕੋਲ ਫੜਾ ਤੇ ਤੇ ਉਹਨਾਂ ਨੇ।
ਤਰ੍ਹਾਂ ਨੇ ਦਿੱਤੇ ਆ।
ਹਾਂ।
ਥੱਲੇ ਗੇਰ ਲੱਗੀ ਹੋ।
ਦੂਰੇ ਹੱਸਦੇ ਹੋਣੇ।
ਹਾਂ।
ਖਰਚਾ ਵੀ ਬਥੇਰਾ ਹੋਈ ਜਾਂਦਾ, ਹੁਣ ਫੇਰ ਛੱਡ ਪਾਈ ਆ ਤੂੜੀ ਪਾਉਣੇ ਨੂੰ।
ਹੁਣ ਤਾਂ ਸ਼ੈੱਡ ਬਹੁਤ ਬੜੀ ਪਾਈ।
ਦੇਖ ਲੈ।
ਤੁਸੀਂ ਨਹੀਂ ਦੇਖੀ ਹੋਣੀ ਪਾਪਾ ਜੀ।
ਅੱਛਾ।
ਹੁਣ ਤਾਂ ਸ਼ੈੱਡ ਪਾਇਆ, ਮੈਂ ਕਹਿੰਦਾ ਆਹ ਆਪਣੇ ਵਾਲਾ ਸ਼ੈੱਡ ਨਾਲੋਂ ਤਿੱਗਣਾ ਸ਼ੈੱਡ ਪਾਇਆ ਹੋਣਾ, ਚੌਗਣਾ।
ਅੱਛਾ।
ਤੂੜੀ ਨੂੰ।
ਦਿੰਦੀ ਨੀ ਮੰਮੀ ਉਹ।
ਭਰਜੇ ਕਰੋ।
ਹਾਂ, ਉਹ ਵੀ ਬੰਦ ਚਾਰੇ ਪਾਸੇ ਤੇ।
ਇਤਨਾ ਕਰਨਾ ਸੀ।
ਹਾਂ, ਉਹ ਇਹਨਾਂ ਨੇ ਹੁਣ ਇੱਧਰ ਪਾਇਆ ਅ, ਖੇਤਾਂ 'ਚ, ਜਿਹੜੀ ਬੇਗੋਆਣੇ ਵਾਲੀ ਮੋਟਰ ਆ ਇਹਨਾਂ ਦੀ।
ਉਹ ਉਰਲੀ।
ਉਰਲੀ ਜੱਜ ਦੀ ਕੋਠੀ ਸਾਹਮਣੇ, ਉੱਥੇ ਉੱਥੇ ਪਾਇਆ।
ਉੱਥਾ ਪਾਇਆ ਹੈ।
ਹਾਂ, ਉਹਦਾ ਬਹੁਤ ਬ- ਤਕੜਾ ਸ਼ੈੱਡ ਪਾਇਆ ਇਹਨਾਂ ਨੇ, ਚੰਗਾ ਬੜਾ। ਹੂੰ।
ਇਹ ਤਾਂ ਲਾਤਾ ਹੋਣਾ ਦਸ ਪੰਦਰਾਂ ਹਜ਼ਾਰ ਲੱਖ ਰੁਪਏ।
ਹਾਂਜੀ, ਜ਼ਿਆਦਾ ਨਹੀਂ, ਮੇਰੇ ਆਈਡੀਆ ਨਾਲ ਅੱਠ ਦਸ ਲੱਖ ਰੁਪਇਆ ਲੱਗ ਗਿਆ ਹੁਣ, ਜਣੀ ਬੜਾ ਸ਼ੈੱਡ।
ਭਾਈ ਚੌੜੇ ਰੱਖ ਕੇ ਹੀ ਪਾਉਣਾ।
ਪਿਛਲੇ ਸਾਲ ਸੋਨੀ ਨਾ ਪਾਇਆ ਤਾਂ ਇੱਥੋਂ ਇਹਨਾਂ ਨਾ ਪਾਇਆ।
ਹਾਂ।
ਇਹ ਆਏ ਤੂੜੀ ਭਿੱਜਦੀ ਬਹੁਤ ਖਰਾਬ ਬਹੁਤ ਹੋ
ਖਰਾਬ ਹੋ।
ਤੂੜੀ ਖਰਾਬ ਹੋਈ ਜਾਂਦੀ ਬੂਆ, ਉਹ ਨਾਲੇ ਕੁੱਪਾਂ ਕੱਪਾਂ ਵਾਲਾ ਕੰਮ ਕਿੱਥੇ ਪੁੱਗਦਾ।
ਬਾਰਿਸ਼ ਨਹੀਂ ਹੋਈ ਸਾਡੀ ਤਾਂ ਬਚ ਗਈ ਆਹ।
ਹੂੰ।
ਸਾਡਾ ਤਾਂ ਤੇਰੇ ਫੁੱਫੜ ਨਾਲ ਵੀ ਪਾਇਆ ਬੇਟਾ, ਹੁਣ ਟਰਾਲੀ ਭਰ ਕੇ ਲਿਆਣ ਕੇ ਉਹਦੇ ਮਟੇਰੀ ਕਰ ਲੈਂਦੇ ਨੇੜਾ।
ਉਹ ਜਿਹੜਾ ਉਹ ਲਟਾਣ ਪਾਈ ਵੀ ਆ।
ਹਾਂ, ਲਟੈਣ।
ਹਾਂ ਹਾਂ ਹਾਂ।
ਦਸ ਕੁ ਕਣਾਂ ਦੀ ਹੈ।
ਗੱਲ ਆਏ ਨਾ ਬੂਆ, ਉਹ ਜਦ ਦੇ ਹਿਸਾਬ ਗਿਆ ਫੁੱਫੜ ਜੀ ਨੇ ਪਾਈ ਤੀ, ਜਦ ਡੰਗਰ ਘੱਟ ਤੇ।
ਹਾਂ।
ਹੁਣ ਡੰਗਰ ਹੋ ਗਏ ਜ਼ਿਆਦਾ।
ਟਾਈਮ ਤਾਂ ਸੁੱਖੂ ਨਾਲ ਚੱਲ ਗਈ ਸੀ।
ਹਾਂ।
ਪਰਲੀ ਜਿਹੜੀ ਪਾਈ ਸੀ।
ਹੁਣ ਡੰਗਰ ਹੋ ਗਏ ਜ਼ਿਆਦਾ, ਹੁਣ ਉਹਦੇ ਕੋਲ ਸਰਦਾ ਨਹੀਂ, ਤਾਂ ਕਰਕੇ ਫੇਰ ਹੁਣ ਬੜਾ ਸ਼ੈੱਡ ਪੈਣਾ ਤਾਂ।
ਹਾਂ, ਤੇ ਦ- ਗੇਟ ਨਹੀਂ ਪਾ ਲੈਂਦੇ ਤਾਂ ਫਿਰ ਵੀ ਬਾਂਸ ਬੂੰਸ ਕੱਢ ਕਾ।
ਹਾਂ, ਮੈਂ ਦੇਖਿਆ, ਹਾਂ, ਪੱਲੀਆਂ ਪੁੱਲੀਆਂ।
ਰੋਹੀ ਰੋਹੀ।
ਗੇਟ ਤੱਕ ਤੂੜੀ ਆ ਜਾਂਦੀ ਸੀ।
ਹਾਂ, ਗੇਟ ਨਹੀਂ ਪਾ ਲੈਂਦਾ ਤਾਂ।
ਹਾਂ, ਬਾਂਸ ਬੂੰਸ ਲਾ ਕੇ।
ਬਾਂਸ ਬੂੰਸ ਲਾ ਕੇ, ਪੱਲੜ ਲਾ ਕੇ।
ਗਾਡਰ ਖੜੇ ਕਰਕੇ ਨਾ। ਹਾਂ, ਮੈਨੂੰ ਪਤਾ, ਮੈਂ ਪਹਿਲਾਂ ਢੁਆਈ ਬਥੇਰੀ।
ਕਹਿੰਦੀ ਸੁੱਖੀ ਨਹੀਂ ਤਾਂ।
ਹਾਂ।
ਕਹਿੰਦੀ ਬਥੇਰਾ ਆਂਦਾ ਤਾਂ ਜਾਂ ਮੈਨੂੰ ਜਾਣ ਦੋ, ਮੈਨੂੰ ਜਾਣ ਦੋ। ਕਹਿੰਦੀ ਖੜ ਜਾ ਤੂੰ, ਰਹਿ ਜਾ ਇੱਕ ਦਿਨ ਹੋਰ, ਫੇਰ ਚੱਲ ਜੀ, ਕੱਲ ਨੂੰ ਚੱਲ ਜੀ।
ਬਾਈ ਇੱਕ ਗੱਲ ਆ, ਜਿੱਦਾਂ ਮਰਜੀ ਆ, ਵੀਰੇ ਨਾਲ ਹਲੂਣ ਕੇ ਠਾਲ ਲਾ ਸਵੇਰ ਨੂੰ ਉੱਠ, ਕੋਈ ਲਾੜ ਲੂੜ ਨਹੀਂ ਤਾਂ ਉੱਥੇ ਵੀ ਹਾਂ ਮੇਰੇ ਮਾਮੇ ਦਾ ਮੁੰਡਾ ਉੱਠਦਾ ਕਿ ਨਹੀਂ, ਠਾਲ ਠੂਲ ਕੇ ਹਲੂਣ ਕੇ ਭਾਈ ਜਦੇ ਲਾ ਦੇਣਾ ਚੱਲ।
ਗੱਡੀ ਸਿੱਖ ਗਿਆ, ਟਰੈਕਟਰ ਸਿੱਖ ਗਿਆ, ਡੰਗਰ ਚੋਣੇ ਸਿੱਖ ਗਿਆ, ਤਾਂ ਹੀ ਕੰਮ ਤੋਰ ਲਿਆ ਆਪਣਾ ਤੇ ਸਿੱਖ ਗਏ ਤੇ ਭਾਈ ਕੁਛ।
ਹੂੰ।
ਹੋਰ।
ਪੱਕੀ ਗੱਲ ਆ ਬਾਈ, ਉੱਥੇ ਹੀ ਸਿੱਖੇ ਸਾਰਾ ਕੁਝ।
ਉੱਥੇ ਹੀ ਸਭ ਕੁਝ ਸਿੱਖੇ ਆ।
ਮੈਂ ਪਹਿਲੀ ਵਾਰ ਜਦ ਗੱਡੀ ਫੜੀ ਨਾ, ਮੈਨੂੰ ਕਿਸੇ ਨੇ ਨਹੀਂ ਸਿਖਾਈ ਮੈਨੂੰ ਗੱਡੀ, ਕੋਈ ਨਹੀਂ ਤਾਂ ਮੇਰੇ ਨਾਲ ਬੂਆ ਦੇਖ ਲਾ। ਮੈਂ ਕਿਆ ਕਰਿਆ, ਬਸ ਸ਼ੌਂਕ ਤਾਂ।
ਆ ਲੈ ਪੁੱਤ।
ਲੈ ਲਾ ਲੈ ਲਾ ਲੈ ਲਾ।
ਮੈਂ ਨਹੀਂ ਲਈ ਪੁੱਤ, ਦੀਦੀ ਨੇ ਲਈ ਆ, ਮੈਂ ਕਿੱਥੇ?
ਲੈ ਲਾ ਲੈ ਲਾ, ਕੋਈ ਨਾ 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 ਨਾ, ਹੁਣ ਲੜਦਾ ਨਹੀਂ।
ਮਾਰਨਾ ਨਹੀਂ।
ਜਦ ਮੈਂ ਪਹਿਲੀ ਵਾਰ ਬੂਆ ਬੈਠਿਆ ਗੱਡੀ 'ਚ, ਦੇਖ ਲਾ, ਦੁੱਧ ਵਾਲੀ ਗੱਡੀ ਚਲਾਈ ਤੀ ਮੈਂ ਪਹਿਲੀ ਵਾਰ। ਮੈਂ ਮੈਂ ਕਿਹਾ ਭਾਈ, ਮੈਂ ਮੈਂ ਕਿਹਾ ਵੀਰੇ ਯਾਰ ਵੀ ਗੇੜਾ ਲਾਇਆ ਮੈਂ ਇੱਕ। ਵੀਰਾ ਕਹਿੰਦਾ ਚਲਾ ਲੂੰਗਾ? ਮੈਂ ਕਿਹਾ ਦੇਖ ਲੈਂਦੇ, ਚਲਾ ਤਾਂ ਲਊਂਗਾ ਯਾਰ, ਇੰਨਾ ਕੁ ਤਾਂ ਮੈਂ ਕਿਹਾ ਮੈਨੂੰ ਭਰੋਸਾ, ਕਿਉਂਕਿ ਟਰੈਕਟਰ ਚਲਾ ਲੈਂਦਾ ਤਾਂ।
ਅਬੇ ਚੱਲ ਮਾੜਾ ਹੌਲੀ ਹੌਲੀ ਕਰਦਾ।
ਹਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਚਲਾ ਲੂੰਗਾ, ਤੂੰ ਇੱਕ ਵਾਰ ਕਹਿ ਤਾਂ ਸਹੀ। ਕਹਿੰਦਾ ਚੱਲ ਲਾ ਗੇੜਾ। ਮੈਂ ਗਰਾਊਂਡ ਮਾ ਨੂੰ ਲੈ ਗਿਆ, ਮੈਂ ਗੁਰਦੁਆਰੇ ਕੋਲ ਨੂੰ। ਮੈਂ ਗੇੜਾ ਲਿਆਇਆ ਭਾਈ, ਗੇੜਾ ਲਿਆਣ ਕੇ ਖੜਾਤੀ, ਚੋਏ ਇਹਨਾਂ ਦਾ। ਦੂਏ ਦਿਨ ਜਦ ਨਾ ਉਹ ਇੱਧਰ ਟਿੱਬੀ ਵਾਲਿਆਂ ਤੇ ਦੁੱਧ ਲੰਦੇ ਤੇ ਚੱਕਦੇ ਤੇ ਗਾਇਆਂ ਦਾ।
ਅੱਛਾ।
ਬਾ ਮੈਂ ਆਪੇ ਮਾਰੀ ਮੱਲਕ ਤੇ ਕਿ ਸਲਫ ਆਪੇ ਲੈ ਕੇ ਲੈਣ ਲੰਘ ਗਿਆ।
ਜਾਂ ਜਾਂ ਦੁੱਧ ਦੱਧ ਲਿਆਣ ਕੇ ਮੈਂ ਦੁਬਾਰਾ ਖੜਾਤੀ, ਕਹਿੰਦਾ ਚੱਕ ਲਿਆ ਦੁੱਧ, ਮੈਂ ਕਿਹਾ ਹਾਂਜੀ। ਬਾ ਮੁੜ ਕੇ ਫੇਰ ਰੋਜ਼ੇ ਵੀਰਾ ਕਹਿੰਦੇ ਕਰੇ ਬਿੰਦੇ ਜਾਓ ਚੱਕ ਲਿਆ ਦੁੱਧ, ਮੈਂ ਭੱਜੇ ਨਹੀਂ ਜਾਣਾ। ਬਾ ਏਦਾਂ ਹੀ ਸਿੱਖ ਗਏ ਦੇਖ ਲਓ ਹੌਲੀ ਹੌਲੀ ਚੋ ਚੋ ਚ ਟਰੈਕਟਰ ਵੀ ਉੱਥੇ ਹੀ ਚਲਾਉਣਾ ਸਿੱਖੇ।
ਖੁੱਲ ਜਾਂਦੀ ਆ।
ਹੂੰ, ਹੌਲੀ ਹੌਲੀ ਜੱਕ ਖੁੱਲ ਗਈ। ਚਲੋ ਅੱਜ ਭਾਈ ਹੁਣ ਚਾਹੇ
ਚੱਲ ਹੁਣ ਸਭ ਕੁਝ ਸਿਖਾਈ ਸਿੱਖਾਈ ਆ ਵਿੱਚ ਭਾਈ ਚਲਾਈ ਜਾਂਦੇ ਹੁਣ।
ਹਾਂ।
ਭਾਈ ਫਿਰ ਬੰਦੇ ਦਾ ਹੱਥ ਖੁੱਲ ਜਾਵੇ ਤਾਂ ਹੀ ਚੀਜ਼ ਲੈਣ ਨੂੰ ਦਿਲ ਕਰਦਾ।
ਬਿਲਕੁਲ ਬਿਲਕੁਲ ਹਾਂ।
ਹੁਣ ਆਪਣੀ ਵੀ ਬਣ ਗਈ ਗੱਡੀ ਵੀ, ਟਰੈਕਟਰ ਸਭ ਕੁਝ।
ਹਾਂ, ਚਲੋ ਮਾਲਕ ਨੇ ਸਾਰਾ ਕੁਝ ਕਰਤਾ ਓਕੇ।
ਉਹਦੀ ਕਿਰਪਾ ਹੋ ਗਈ।
ਉਹਦੇ ਉਧਰ ਕਿੱਥੇ ਚੜਦੀ, ਲੈ ਲੈ ਇਹ ਉਹਦੇ ਕਿੱਥੇ ਚੜਦੀ।
ਉਹਨਾਂ ਦੀ ਵਿਚਾਰੇ ਦੀ।
ਆ ਜਾ ਆ ਜਾ ਉਰੇ।
ਪੁੱਤ ਆ ਜਾ ਉਰੇ ਨੂੰ।
ਇੱਕ ਦਿਨ ਚੜ ਗਈ।
ਉਹ ਉਹਨੇ ਚਿੱਟੀ ਉਹ ਦੇਖ
ਇਹ ਗੰਦੀ ਹੋ ਗਈ। ਉਹਦੇ ਪੈਰ ਲਾਉਂਦੀ ਪੈਰ ਕੇ
ਦਿੱਤੀ ਨਹੀਂ ਰੋਈ ਜਾਂਦੀ ਆ।
ਚਿੱਟਾ ਕੱਪੜਾ ਉਹਨੇ ਜਮਾ ਹੀ ਨਾਸ ਮਾਰ ਦੇਣਾ।
ਪੈਰ ਕੇ ਚੱਕਦੀ ਉਹਨੂੰ।
ਦੇਖ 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 ਉਹ
ਦੇਣੀ ਵੀ ਹੈ।
ਲੈ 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 ਲੈ।
ਆ ਦੇਖਿਆ।
ਲਿਬੜ ਗਈ ਪੁੱਤ, ਧੋਣੀ ਪੈਣੀ।
ਲੈ ਧੋ ਕੇ ਲਿਆਵਾਂ।
ਧੋ ਲੈਣ ਦੇ, ਧੋ ਲੈਣ ਦੇ। ਉਹ ਤੁਹਾਡੀ ਲੈ ਮਾਰਦੀ ਆ।
ਕਰੂੰਗਾ ਫਿਰ।
ਕੋਈ ਨਾ।
ਝਾੜਦੀ ਦੇਖ, ਝਾੜਦੀ।
ਝਾੜਦੀ ਦੇਖ ਲਾ।
ਆ ਜਾ।
ਉਹ ਸੱਸ ਉਹ ਸਤਿ ਸ੍ਰੀ ਅਕਾਲ ਦਾ ਬੁਲਾਈ ਨਹੀਂ।
ਸਤਿ ਸ਼੍ਰੀ ਅਕਾਲ ਤਾਂ ਬਾਦੇ ਗੰਦੂ।
ਸਤਿ ਸ਼੍ਰੀ ਅਕਾਲ।
ਬੁਲਾਈ ਸਤਿ ਸ੍ਰੀ ਅਕਾਲ।
ਹੁਣ ਸਤਿ ਸ੍ਰੀ ਅਕਾਲ ਸਿੱਧੀ।
ਸਭ ਨੂੰ ਕਹਿ।
ਹਾਂ।
ਪੁੱਤ ਮੈਂ ਆਪੇ ਧੋ ਲੂੰਗੀ।
ਛੋਟੀ ਤੀ ਚਾਚੀ ਦਾ, ਹੁਣ ਬੜੀ ਹੋ ਗਈ ਚਾਚੀ।
ਹਾਂ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦੀ ਤੀ, ਹੁਣ ਛਾਛੀ ਕਹਿੰਦੀ ਆ।
ਹੋਰ ਚੱਲ ਬੇਪੂ ਵਾਲੇ ਤੇ ਫਿਰ ਉਹ ਟਰਾਲੀ ਬੱਲੇ ਕਰੂੰਗੇ।
ਹਾਂ ਹਾਂ।
ਤੂੜੀ ਉੱਥੇ ਅਚਾਰ ਵੀ ਬਾਪਾ ਉੱਥੇ ਹੀ ਪਾਉਂਦੇ।
ਹਾਂ, ਉਹ ਤੂੜੀ ਦੀ।
ਗਹਿਲੇ ਅਚਾਰ ਚੱਲ ਜੇਗਾ ਨਾ ਗਹਿਲੇ।
ਤੇਰੇ ਪੰਡਾਂ ਅਚਾਰ ਦੀਆਂ ਹੁੰਦੀਆਂ।
ਹਾਂ।
ਫਿਰ ਟਰਾਲੀ ਟਰਾਲੀ ਦੇ ਦੋ ਦਿਨ ਲੱਗਦੇ ਹੋਣੇ, ਤਿੰਨ ਦਿਨ।
ਪੰਡਾ ਦਸ
ਹੂੰ।
ਚਾਰ ਚਾਰ ਪੰਡਾਂ ਤੂੜੀ ਦੀਆਂ ਖੋਲਦੇ ਐਨ ਸਬਜ਼ੀਆਂ।
ਹਾਂ, ਫੇ ਫੇ
ਬਾਰਾਂ ਤੇਰਾਂ ਦੀਆਂ ਅਚਾਰ ਦੀਆਂ।
ਅਚਾਰ ਹਰਿਆਈ ਦੀ ਟਰਾਲੀ।
ਫਿਰ ਹਰਿਆਈ। ਹਾਂ।
ਹੂੰ।
ਪਾਸੇ ਕੱਖ।
ਇੰਨੇ ਕੱਖ ਪੈ ਜਾਂਦੇ।
ਹਾਂ, ਇੱਕ ਟਰਾਲੀ ਰੋਜ਼ ਲੱਗ ਜਾਂਦੀ।
ਵੀ ਹੁਣ ਪੰਜ ਪੰਜ ਉਹ ਪੰਡਾਂ ਲੱਗਦੀਆਂ ਸਵੇਰ ਨੂੰ ਤੂੜੀ ਦੀਆਂ, ਪੰਜ ਸ਼ਾਮ ਨੂੰ।
ਹਾਂ, ਉਹ ਤਾਂ ਆਪਣੇ ਫਿਰ ਆਏ ਨਾ ਪੰਡਾਂ ਦਾ ਪਾਪਾ ਹੀ ਲੱਗਦੀਆਂ ਦੋ ਢਾਈਓ।
ਹਾਂ, ਤਿੰਨ।
ਉਹ ਫਿਰ ਮਗਰਿਆਂ ਵਿੱਚ ਲਿਆਣ ਕਰਕੇ ਤਾਂ ਮਗਰੇ ਪੰਜ ਛੇ ਪੈ ਜਾਂਦੇ।
ਜਾਣੀ ਸੋਹਣੇ ਪੈ ਜਾਂਦੇ ਮਗਰੇ।
ਹਾਂ, ਫਿਰ ਡੰਗਰ
ਮਗਰੇ ਹੋ ਗਏ ਦਸ ਸ਼ਾਮ ਨੂੰ, ਦਸ ਸਵੇਰ ਨੂੰ।
ਡੰਗਰ ਵੀ ਦਬੱਲੇ ਹੀ ਖੜਦੇ ਨਾ ਖੋਲੀ ਨੇ।
ਪੰਜ ਪੰਡਾਂ ਤਾਂ ਲੱਗੇ ਜਾਂਦੀਆਂ, ਜੇ ਜ਼ਿਆਦਾ ਨਹੀਂ ਛੇ ਛੇ ਪੰਡਾਂ ਲੱਗ ਜਾਂਦੀਆਂ ਐਨ ਸਾੜਾ ਵੀ।
ਬਿਲਕੁਲ ਬਿਲਕੁਲ। ਲਿਆਓ ਭਾਈ ਫਿਰ ਚਾਹ ਦਾ ਘੁੱਟ ਪੀਏ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਆ ਲਾ ਦੇ।
ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾ ਭੈਣ ਜੀ ਭੇਜੇ।
ਹੂੰ। ਵਾਹ ਵੀ ਵਾਹ, ਸੂਟਾਂ ਵਾਲੀ ਤਾਂ ਬਹਿ ਜਾ ਬਹਿ ਜਾ।
ਹੋਰ।
ਸੂਟ ਚੱਕੀ ਮੜਾ ਨਾਲ ਨੂੰ ਇਹਦੇ ਨੂੰ ਨਾਲ ਲਾ ਕੇ ਦਿਖਾ।
ਲਿਆ ਕੇ ਦਿਖਾ।
ਇਹ ਸੂਟ ਭਾਈ ਤੇਰਾ ਸੋਹਣਾ ਹੈ। ਉਹ ਤਾਂ ਚੱਲ ਹੈਗਾ।
ਸੋਹਣੇ ਤਾਂ।
ਕਦੇ ਤਾਰੀਫ ਆਪਣੇ ਆਪ ਵੀ ਕਰ ਦਿਆ ਕਰੋ ਦੋ ਕੁ ਗੱਲਾਂ ਦੀ।
ਲੈ।
ਕੀ ਕਰਾਉਣੀ ਪੈਂਦੀ ਆ ਹਰ ਵਾਰ।
ਦੱਸ।
ਠੀਕ ਹੈ, ਠੀਕ ਹੈ।
ਆ ਵੀ ਦੇਖੋ, ਆ ਗਰਮੀ ਵਾਲਾ।
ਹਾਂ, ਇਹ ਗਰਮੀ ਵਾਲਾ ਹੈ।
ਨੂਰ ਦੇ ਦੇ ਪੁੱਤ।
ਲਓ ਭਾਈ।
ਨਹੀਂ ਦੇਖਦੇ ਗਿਆ ਨੂੰ।
ਕਿੰਨੀ ਸੋਹਣੀ ਹੈ ਇਹ।
ਹੂੰ।
ਇਹਨਾਂ ਨੂੰ ਪੁੱਛਦੇ ਫੋਨ ਕਰਕੇ ਕਿੱਥੇ ਤੇ ਲੈ ਕੇ ਆਂਦੇ, ਫਿਰ ਆਪਾਂ ਵੀ ਚੱਲਦੀ ਆ।
ਆ ਲੋ ਬੜਾ।
ਆ ਦੇਖਿਓ।
ਬੂਆ ਨੂੰ ਪਤਾ ਹੋਣਾ, ਬੂਆ ਕਿੱਥੇ ਦੇ ਲਿਆਂਦੇ, ਪਤਾ ਕੁਛ?
ਨਹੀਂ, ਮੈਨੂੰ ਨਹੀਂ ਪਤਾ।
ਉਹ ਨਹੀਂ, ਪਰ ਇਹ ਤਾਂ ਅ, ਭਾਬੀ ਨੇ ਇਹਨੇ ਪਹਿਲਾਂ ਲਿਆ ਕੇ ਰੱਖੇ ਵੇ ਹੋਣੇ, ਉਹ ਵਿਚਾਰੇ ਕਿਤੇ ਅੱਜ ਦੇ ਕਹਿੰਦੇ ਵੀ ਆ ਕੇ ਜਾਇਓ, ਆ ਕੇ ਜਾਇਓ।
ਕਹਿੰਦੇ ਆ ਉਹ।
ਉਹਦਾ ਲੋਹੜੀ ਦੇ ਕੱਦੇ ਕਹਿੰਦੇ ਵੀਰ ਨਹੀਂ, ਉਹਨਾਂ ਨੇ ਕੱਦੇ ਲਿਆ ਕੇ ਰੱਖੇ ਵੇ ਹੋਣੇ। ਅੱਜ ਤਾਂ ਆਪਾਂ ਐਟ ਏ ਟਾਈਮ ਉਹਨਾਂ ਨੂੰ ਫੋਨ ਕਰਿਆ ਸਵੇਰੇ।
ਐ ਨਾ ਫਿਰ ਕਿਤੇ ਨਾ ਕਿਤੇ ਆਈ ਚਲਾਈ ਚੱਲੀ ਜਾਂਦੀ, ਆਈ ਜਾਈ ਹੋ ਜਾਂਦਾ।
ਹਾਂ।
ਆਪਣੀ ਉਹ ਕਰਕੇ ਤਿਆਰੀ ਅਗਲੀ ਪੂਰੀ ਕਰਕੇ।
ਉਹੀ ਤਾਂ ਗੱਲ ਆ।
ਆਪਣੀ ਡਰੈਸ ਲੈ ਕੇ ਭੱਜੀ
ਉਹ ਡਰੈਸ ਲਈ ਫਿਰਦੀ ਆ ਕਿ।
ਰਹਿ ਗਈ ਆ, ਟੀ-ਸ਼ਰਟ ਲੈ ਕੇ ਭੱਜੀ ਫਿਰਦੀ ਆ ਮੇਰੇ ਮੂਹਰੇ ਮੂਹਰੇ।
ਉਹਦੇ ਲੱਗੀ ਵੀ ਪਾਉਣ।
ਉਹਦੇ ਲੱਗੀ ਵੀ ਪਾਉਣ।
ਉਹਨੂੰ ਆਇਆ ਵੀ ਹੁਣੇ ਪਾ ਦੋ ਮੇਰੇ।
ਲੈ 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 ਲੈ, ਤੂੰ ਕੋਈ ਸਹੀ ਆ।
ਉਹਦੇ ਨੂੰ ਆ ਜਾ।
ਮੱਟੂ ਜਿਹਾ।
ਉਹਦੇ ਨੂੰ ਪੁੱਤ ਕਿਆ ਕਹਿੰਦੀ, ਰੁਕ ਜਾ, ਰੁਕ ਜਾ, ਕਹਿੰਦੀ ਆਏਗੇ।
ਪਾਣੀ ਲਿਆਇਓ ਮੈਨੂੰ ਵੀ ਘੁੱਟ ਕੇ, ਫੇਰ ਥਿਆ ਲੱਗ ਗਈ ਹਜੇ ਹੁਣ ਪੀਤਾ। ਬੱਦਲ ਲਾਇਓ ਜੀ ਬਹੁਤ ਹੋਇਆ ਵਾ ਹਨਾ, ਕੁਛ ਨਹੀਂ ਪਤਾ ਕਿਹੜੇ ਟਾਈਮ ਮੀਂਹ ਆ ਜਾਵੇ, ਪਰ ਆਉਂਦਾ ਨਹੀਂ ਹੈ। ਅਸੀਂ ਤਾਂ ਕੱਦੇ ਡੀਕਦੇ, ਰੋਜ਼ ਹੀ ਡੀਕਦੇ ਮੀਂਹ ਨੂੰ।
ਮਰੋੜੇ ਬਹੁਤ
ਹੈਂ?
ਪੈ ਗਿਆ।
ਪੈਂ-
ਪੈ ਤਾਂ ਜਾਂਦਾ, ਥੋੜਾ ਹੀ ਪੈਂਦਾ।
ਹਾਂ, ਮਾੜਾ ਮੋਟਾ ਹੀ।
ਤੁਹਾਡੇ ਪੈਰ ਨੂੰ ਕਿਆ ਹੋਇਆ?
ਆ ਤਾਂ ਉਹ ਪਹਿਲੇ ਹੀ ਮਾੜਾ ਜੀ ਸੱਟ ਜੀ ਲੱਗ ਗਈ।
ਉਹ ਸਾਈਕਲ ਗਿਆ ਵੱਜਿਆ ਤਾਂ ਉਹ ਦੂਆ।
ਮੱਖੀਆਂ ਵੱਟੀ ਜਾਂਦੀ ਮੈਂ।
ਬੂਆ ਗੋਡੇ ਦੁਖਦੇ ਹੁਣ ਹੈ?
ਇੱਕ ਗੋਡਾ ਦੁਖਦਾ ਮੇਰਾ ਜ਼ਿਆਦਾ, ਆਹ ਤਾਂ ਠੀਕ।
ਅੱਛਾ।
ਮਾੜਾ ਮੋਟੇ ਦੁਖੀ ਜਾਂਦੇ।
ਗੋਡੇ ਮਨ ਲੱਗਦਾ ਹੁਣ ਪੈਣੇ ਵੀ ਹੈ ਨਹੀਂ ਨਵੇਂ, ਕਿਉਂਕਿ ਉਹ ਉਮਰ
ਸ਼ੂਗਰ ਵੀ ਹੈ ਨਾ ਕੁਛ।
ਕੁਛ ਸ਼ੂ- ਕੁਛ ਸ਼ੂਗਰ ਵੀ ਆ, ਕੁਛ ਕੁਛ ਦਿਖਾ ਲਿਆ ਡਾਕਟਰ ਨੂੰ, ਵੀਰ ਕਹਿੰਦਾ ਵੀ ਕਹਿੰਦੇ ਉਮਰ ਹੋ ਗਈ ਜ਼ਿਆਦਾ।
ਹੁਣ ਨਹੀਂ ਪੈਣੇ।
ਕੁਛ ਕੁਛ weight ਵੀ ਥੋੜਾ ਜਿਹਾ ਜ਼ਿਆਦਾ ਹਾਈਟ ਦੇ ਹਿਸਾਬ ਨਾਲ ਨਾ, ਤਾਂ ਕਰਕੇ ਮਨ ਲੱਗਦਾ ਪੈਣੇ ਨਹੀਂ ਹੈ ਗੋਡੇ। ਹੂੰ, ਉਮਰ ਵੀ ਥੋੜੀ ਜ਼ਿਆਦਾ ਹੋ ਗਈ ਨਾ।
ਹੋਰ ਉਮਰ ਕਰਕੇ ਨਹੀਂ ਪੈਣੇ ਕਹਿੰਦਾ ਉਹ ਕਹਿੰਦਾ।
ਹਾਂ।
ਦਿਖਾ ਤਾਂ ਲਿਆ ਤਾਂ ਜਾ ਕੇ ਡਾਕਟਰ ਕੋਲ।
ਸਰਜੀਤ ਨੂੰ ਸਰਜੀਤ ਨੂੰ ਦਿਖਾਇਆ ਤਾਂ ਮਨ ਲੱਗਦਾ।